ਰਿਸ਼ਤੇਦਾਰੀ 'ਚ ਮਿਲਣ ਦਾ ਵੀ ਫਾਇਦਾ ਨਹੀਂ, ਬੁੜੀਆਂ ਘਰੋਂ ਖੇਤ ਭੇਜ ਦਿੰਦੇ ਨੇ, ਕਹਿੰਦੇ ਖੇਤ ਆ ਲੈ ਹੋ ਬੈਠਾ। ਓ ਕੀ ਹਾਲ ਆ ਨਿੰਮੇ?
ਆ ਕਿੱਧਰੋਂ ਆ ਗਿਆ ਯਾਰ ਪਤੰਦਰਾ?
ਬੱਲੇ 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 ਬੱਲੇ।
ਓਏ ਆ ਬਾਈ, ਬਾਹਲੇ ਟਾਈਮ ਬਾਅਦ ਆਇਆ ਪਤੰਦਰਾ ਸਕੀਰੀ ਚ ਓਏ।
ਆਏ ਹਾਏ ਹਾਏ, ਓਏ ਕੰਮ ਹੀ ਬਾਹਲੇ ਜ਼ਿਆਦੇ ਹੁੰਦੇ ਨੇ ਯਾਰ, ਮਸੀਂ ਨਿਕਲ ਆ ਜਾਂਦਾ।
ਇਹ ਤਾਂ ਤੇਰੀ ਗੱਲ ਸਹੀ ਹੈ ਬਾਈ। ਹੋਰ ਠੀਕ, ਵਧੀਆ ਬਾਈ, ਚੜ੍ਹਦੀ ਕਲਾ।
ਹੋਰ ਠੀਕ ਆ?
ਕਿਵੇਂ ਮਾਰਿਆ ਗੇੜਾ ਬਾਈ?
ਜਮਾ ਮਾਰ ਲੈ ਗੇੜਾ, ਵਿਹਲੇ ਬਸ ਵਿਹਲੇ ਹੋ ਗਏ 10 ਮਿੰਟ, ਮੈਂ ਚੱਲ ਮਿਲੇ ਆਉਣਾ।
ਚਲੋ ਸ਼ੁਕਰ ਹੈ, ਧੰਨ ਭਾਗ ਬਾਈ।
ਹੋਰ?
ਹੋਰ ਠੀਕ ਹੈ ਬਾਈ, ਕਿਰਪਾ ਬਾਬੇ ਨਾਨਕ ਦੀ। ਬਾਈ ਮੈਂ ਪਾਣੀ ਪੂਣੀ ਲਿਆਉਣਾ।
ਹਾਂ ਲਿਆ ਪਾਣੀ ਲੈ। ਉਧਰ ਸਕੀਰ ਵਾਲਾ ਵੀ ਕਹਿੰਦੇ ਨੇ ਬੰਦਾ ਉੱਥੇ ਗਿਆ ਉੱਥੇ ਗਿਆ, ਖੇਤ ਫਿਰਦਾ ਲੈ, ਇੰਨੇ ਟਾਈਮ ਬਾਅਦ ਮਿਲਣ ਆਇਆ।
ਲੈ ਬਾਈ।
ਹਾਂ ਪਾਣੀ ਪਿਆ ਮਿੱਤਰਾ ਓਏ। ਪਹਿਲਾਂ ਤਾਂ ਤੂੰ ਫੜ ਆਪਦਾ ਸਮਾਨ ਬਾਈ, ਜਿਹੜਾ ਮੈਂ ਭੁੱਲ ਆਇਆ ਸੀ ਤੂੰ ਉਦੋਂ ਹਨਾ, ਇਹ ਤਾਂ ਜ਼ਰੂਰੀ ਹੈ ਸਭ ਤੋਂ ਪਹਿਲਾਂ।
ਆਹਾ ਹਾ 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 ਹਾ। ਵਾਹ ਬਾਈ ਤੇਰੇ, ਵਾਹ ਬਾਈ ਤੇਰੇ। ਹੋਰ ਘਰ ਬਾਰ ਠੀਕ ਹੈ ਬਾਈ?
ਘਰ ਬਾਰ ਠੀਕ ਆ, ਤੂੜੀ ਟੱਪੇ ਸਾਂਭਲੇ। ਚੱਲ ਤੁਸੀਂ ਸਾਂਭਲੇ?
ਹਾਂ ਹਾਂ ਬਾਈ, ਵਧੀਆ, ਓਕੇ ਆ ਕੰਮ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਹਾਂ
ਹੋਰ ਸੁਣਾ ਨਵੀਂ ਤਾਜੀ?
ਪੂਰਾ ਵਧੀਆ ਕੰਮ।
ਹੋਰ ਚਾਹ ਤੂੰ ਲਿਆਵਾਂ ਬਾਈ?
ਨਾ ਨਾ ਚਾਹ ਮੈਂ ਕਿੱਥੇ ਪੀਣਾ ਯਾਰ, ਤੇਜ਼ਾਬ ਦਾ ਘਰ ਆ, ਅੱਗ ਲਾ ਦਿੰਦੀ ਚਾਹ। ਹੁਣ ਪਾਣੀ ਪੀ।
ਪੀ ਲਈ ਮਾੜੀ ਜੀ।
ਨਾ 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 ਨਾ, ਇੰਨੇ ਟਾਈਮ ਬਾਅਦ ਆਇਆ ਪਤੰਦਰ, ਇਹ ਪੁੱਛੀ ਜਾਂਦਾ ਚਾਹ ਲੈ। ਨਹੀਂ ਸਕੀਰ ਨੂੰ ਚਾਹ ਲਿਆਉਣੀ ਚਾਹੀਦੀ, ਇਹ ਵੀ ਫਾਰਮੈਲਿਟੀਆਂ ਕਰਦਾ।
ਸਮੋਸੇ ਸਮਾਸੇ ਲੈ ਆਉਣਾ ਫਿਰ।
ਉਹ ਸਮੋਸੇ ਕਿੱਥੇ ਖਾਣਾ ਯਾਰ, ਦੁਪਹਿਰੇ ਸਮੋਸੇ ਕੌਣ ਖਾਂਦਾ ਯਾਰ?
ਖਾ ਲਈ, ਇੱਕ ਇੱਕ ਖਾ ਲਾਂਗੇ, ਚਟਨੀ ਨਾਲ ਖਾਵਾਂਗੇ।
ਨਾ ਨਾ ਦੁਪਹਿਰੇ ਸਮੋਸੇ ਰੋਟੀ ਹੁੰਦੀ। ਉਹ ਨਹੀਂ ਨਹੀਂ ਨਹੀਂ, ਦੁਪਹਿਰੇ ਸਮੋਸੇ ਕੌਣ ਖਾਂਦਾ ਯਾਰ।
ਚਲ ਮਰਜ਼ੀ ਆ ਤੇਰੀ ਬਾਈ ਯਾਰ।
ਤੇ ਹੋਰ ਗੱਲਬਾਤ ਸੁਣਾ ਜਮਾ ਠੀਕ ਆ?
ਜਮਾਂ ਬਾਈ, ਕਿਰਪਾ ਬਾਬੇ ਨਾਨਕ ਦੀ। ਇਹ ਕਿਵੇਂ ਪਤੰਦਰ ਬੂਟ ਜੇ ਲਾਹੀ ਜਾਂਦਾ, ਕਿਤੇ ਰਹਿਣ ਦਾ ਪ੍ਰੋਗਰਾਮ ਤਾਂ ਨਹੀਂ ਕਰਕੇ ਆਇਆ। ਚੱਲ ਇਹਨੂੰ ਕੇਰਾਂ ਉੱਤੋਂ ਉੱਤੋਂ ਕਹਿ ਕੇ ਦੇਖ ਲੈਂਦੇ ਆ। ਤੂੰ ਰਹੀਂ ਬਾਈ ਅੱਜ।
ਉਹ ਮੈਂ ਨਹੀਂ ਰਹਿੰਦਾ ਬਾਈ, ਮੈਂ ਤਾਂ ਜਾਨਾ, ਤੇਰਾ ਸਮਾਨ ਹੀ ਫੜਾਉਣ ਆਇਆ ਸੀ 2 ਮਿੰਟ ਲਈ।
ਬਣ ਗਈ ਤੇ ਮੈਂ ਗੱਲ ਲਾ ਦੇ ਜ਼ੋਰ ਹੁਣ। ਤੂੰ ਰਹੀਂ ਬਾਈ ਐਕਤੀ।
ਉਹ ਮੈਂ ਨਹੀਂ ਰਹਿਣਾ ਬਾਈ, ਜਾਂ ਰਹਿਣ ਦਾ ਸਮਾਂ ਨਹੀਂ ਯਾਰ, ਘਰੇ ਕੰਮ ਕਰਨੇ ਨੇ ਸੰਨੀਆਂ ਟੋਕੇ ਧਾਰਾਂ ਦੇ।
ਪਤੰਦਰਾ ਇੰਨੇ ਟਾਈਮ ਬਾਅਦ ਆਇਆ, ਤੂੰ ਰਹੀਂ।
ਉਹ ਨਹੀਂ ਨਹੀਂ ਨਹੀਂ, ਤੂੰ ਆ ਜੀ ਮਿਲਣ ਕੋਈ ਨਾ।
ਉਹ ਗੱਲਾਂ ਬਾਤਾਂ ਮਾਰਾਂਗੇ, ਪਾਰਟੀ ਕਰਾਂਗੇ, ਓਏ ਮਹਿਫਲ ਸਜਾਵਾਂਗੇ, ਓਏ ਮੁਰਗਾ ਮਰਗਾ ਬਣਾਵਾਂਗੇ।
ਉਹ ਨਹੀਂ ਨਹੀਂ ਬਾਈ, ਗੱਲਾਂ ਬਾਤਾਂ ਨੂੰ ਹੀ ਰਹਿਣ ਦੇ ਕੰਮ, ਪਾਰਟੀ ਪੂਰਟੀ ਨੂੰ ਛੱਡ, ਮੈਂ ਤਾਂ ਰੱਬ। ਨਹੀਂ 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 ਨਹੀਂ, ਮਹਿਫਲ ਨਹੀਂ ਹੈ,
ਉਹ ਮੈਂ ਤਾਂ ਐ ਕਹਿੰਦਾ ਸੀ ਵੀ ਕੰਮ ਧੰਦੇ ਵੀ ਕਰਨੇ ਹੀ ਨੇ, ਜਾਣਾ ਪੈਂਦਾ ਹੀ ਆ।
ਉਹ ਤਾਂ ਅੱਜ ਕਰਨੇ ਨੇ, ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਕੰਮ ਧੰਦੇ ਕਰਨੇ ਨੇ ਯਾਰ, ਮਜਬੂਰੀਆਂ ਨੇ।
ਖੈਰ ਤੇਰੀ ਗੱਲ ਸਹੀ ਹੈ, ਜਾਣਾ ਪੈਂਦੀ ਆ ਬਈ, 100 ਮਜਬੂਰੀਆਂ ਨੇ, ਗੱਲ ਤੇਰੀ ਪੱਕੀ ਆ, ਕਿੱਥੇ ਜਾਇਆ ਜਾਂਦਾ ਹਨਾ।
ਹੋਰ ਯਾਰ। ਹਾਂ ਚਲੋ ਠੀਕ ਆ ਫਿਰ, ਠੀਕ ਆ।
ਸਹੀ ਗੱਲ ਹੈ। ਠੀਕ ਆ ਬਾਈ, ਓਕੇ ਬਾਈ। ਓਏ ਆ ਜਾ ਕੇਵਲਾ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਯਾਰ ਬਹਿ ਜਾ ਬਹਿ ਜਾ ਬਹਿ ਜਾ।
ਬਾਈਆਂ ਨੂੰ ਆਪਾਂ ਮੁੱਦੇ ਦੀ ਗੱਲ ਦੱਸੀਏ,
ਮੁੱਦੇ ਦੀ ਗੱਲ ਦੱਸਦੇ, ਮੁੱਦੇ ਦੀ ਗੱਲ ਇਹੀ ਹੈ, ਸਭ ਤੋਂ ਪਹਿਲਾਂ ਨਾ ਤਾਂ ਅਗਲਾ ਰੱਖ ਕੇ ਰਾਜੀ ਆ।
ਨਾ ਰਹਿ ਕੇ ਰਾਜੀ ਐ,
ਆਏ ਆਏ ਓਏ, ਇਹ ਗੱਲ ਪਤਾ ਕਿਵੇਂ ਆ ਹਨਾ, ਬਹਿ ਜਾ ਤਾਂ ਨੂੰ ਬਹਿ ਜਾ।
ਸੁਣਾ ਕੇ ਨਾ ਸਾਰੇ ਵੀਰਾਂ ਨੂੰ ਆਪਣੇ ਨੂੰ।
ਇਹ ਰਿਸ਼ਤੇਦਾਰੀਆਂ ਜਾਂ ਸਕੀਰੀਆਂ ਦੀ ਗੱਲ ਆ ਬਾਈ, ਕਹਿੰਦਾ ਪਹਿਲਾਂ ਵਰਗੀਆਂ ਰਿਸ਼ਤੇਦਾਰੀਆਂ ਕਿੱਥੇ, ਰਿਸ਼ਤੇ ਅੱਜ ਕੱਲ੍ਹ ਹੋ ਗਏ ਫਿੱਕੇ, ਘੰਟਾ ਕ ਮਸਾਂ ਮਿਲਣ ਜਾਂਦੇ, ਰੋਟੀ ਘਰੇ ਆ ਕੇ ਖਾਂਦੇ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇਰੇ ਵਰਗਾ ਸਮੋਸੇ ਪੁੱਛ ਲੈਂਦਾ।
ਰੋਟੀ ਪੁੱਛਦੀ ਨਹੀਂ,
ਹਾਂ ਚਾਹ ਪਾਣੀ ਵੀ ਛੱਡਣ ਵਿਚਾਲੇ ਪੈ ਗਿਆ ਵਹਿਮ ਨੀ, ਹਾਏ ਟਾਈਮ ਨੀ, ਬੂ ਟਾਈਮ ਨੀ, ਹਾਏ ਟਾਈਮ ਨੀ, ਆਏ ਹਾਏ ਹਾਏ।
ਹਾਏ ਟਾਈਮ ਨਹੀਂ, ਬੂ ਟਾਈਮ ਨਹੀਂ।
ਮੂਰਲਾ ਵੀ ਕਹਿੰਦਾ ਇਹ ਤੋਂ ਖਹਿੜਾ ਛਡਾਈਏ।
ਸਹੀ ਗੱਲ ਹੈ।
ਤੂੰ ਕਹਿੰਦਾ ਨਹੀਂ ਸੀ ਨਾ ਵੀ ਇਹਨੂੰ ਯਾਰ ਕੇਰਾਂ ਪੁੱਛ ਕੇ ਫਾ ਵੱਢ, ਵਾਰੀ ਵਾਰੀ ਪੁੱਛਣ ਚਾਹ ਬਣਾਈਏ ਯਾਰ, ਚਾਹ ਪੁੱਛਣ ਵਾਲੀ ਚੀਜ਼ ਆ।
ਹਾਂ ਹਾਂ, ਵੀ ਲਿਆ ਕੇ ਧਰ ਦੋ ਤੁਸੀਂ,
ਲੈ ਹਾਏ, ਰੋਟੀ ਨੂੰ ਵੀ ਨਾ ਲੱਗ ਜੇ ਪਤੰਦਰ, ਘੁਸਰ ਮੁਸਰ ਕਰਦੇ ਜਾ ਕੇ ਅੰਦਰ ਬੁੜੀਆਂ।
ਕੋਈ ਰੋਟੀ ਬਣਾ ਕੇ ਰਾਜੀ ਨਹੀਂ,
ਹਾਂ ਸਮੋਸੇ ਨਾਲ ਤੇਜ਼ਾਬ ਬਣੀ ਜਾਂਦਾ ਯਾਰ, ਚੱਕ ਲਿਆਉਣ ਸਮੋਸੇ ਤਾਂ ਹੀ ਆਟਾ ਗੁੰਨਣਾ ਨਾ ਪੈ ਜੇ, ਹਾਏ ਇੱਥੇ ਰਾਤ ਨਾ ਰਹਿ ਜੇ, ਹਾਏ ਇੱਥੇ ਰਾਤ ਹੀ ਨਾ ਰਹਿ ਜੇ ਪਤੰਦਰ।
ਜਿਵੇਂ ਮੈਂ ਸੋਚਦਾ ਸੀ।
ਹਾਂ ਤੂੰ ਆ ਕੇ ਕੇਰਾਂ ਤਾਂ ਗਲੋਂ ਲਾ ਦੇਣਾ।
ਤੇ ਉਹ ਤੋਂ ਬਾਅਦ ਉਧਰ ਜਿਹੜਾ ਰਿਸ਼ਤੇਦਾਰੀ ਚ ਆਇਆ ਹੁੰਦਾ ਮੇਰੇ ਵਰਗਾ ਨਾ, ਅੱਡੀ ਨਹੀਂ ਲਾਉਂਦਾ, ਕਾਹਲੀ ਤੁਰਦਾ, ਮਿੰਟ ਚ ਆਉਂਦੇ ਜਾਂਦਾ ਮੁੜਦਾ। ਅੱਡੀ ਮੈਂ ਕਿਹੜਾ ਲਾਈ ਸੀ ਨਾ, ਬਾਹਲਾ ਕੰਮ ਆ, ਫੇਰ ਆਵਾਂਗੇ, ਜਦੋਂ ਆਇਆ ਰਾਤ ਕੱਟ ਕੇ ਜਾਵਾਂਗੇ।
ਹਰੇਕ ਵਾਰੀ ਕਹਿ ਦਿੰਦਾ।
ਹਾਂ, ਮੈਨੂੰ ਵੀ ਕਾਹਲੀ ਸੀ। ਰਹਿਣ ਲਈ ਰਿਸਤੇਦਾਰੀ ਦੇ ਵਿੱਚ ਕਦੇ ਹੁੰਦੇ ਕਾਇਮ ਨਹੀਂ, ਹੈ ਟਾਈਮ ਨਹੀਂ,
ਬੂ ਟਾਈਮ ਨਹੀਂ।
ਤੇ ਅਗਲਾ ਵੀ ਸੋਚੇ ਲੈ ਲਿਆ ਪੰਗਾ, ਜੇ ਮੁੜ ਜੇ ਛੇਤੀ ਤਾਂ ਚੰਗਾ।
ਜਿਵੇਂ ਮੈਂ ਕਹਿੰਦਾ ਸੀ ਵੀ ਜੇ ਵਗ ਜੇ ਇਹ।
ਹਨਾ?
ਹਾਂ।
ਕਹਿੰਦਾ ਅਸੀਂ ਵੀ ਸਮਝਦੇ ਮਜਬੂਰੀ ਭਾਜੀ, ਚੱਲ ਫੇਰ ਆ ਜੀਂ ਜਦੋਂ ਰੁੱਤ ਚੰਗੀ ਆ ਗਈ। ਤੈਂ ਮੈਨੂੰ ਕਿਹਾ ਚੱਲ ਬਈ ਤੇਰੀ ਮਜਬੂਰੀ ਆ।
ਕੰਮ ਧੰਦੇ।
ਮੈਂ ਤਾਂ ਤਿਆਰ ਹੋ ਗਿਆ ਜਦੋਂ ਤੈਂ ਮੁਰਗੇ ਮੀਟ ਦਾ ਨਾਂ ਲੈਤਾ ਸੀ ਬਈ। ਹਨਾ? ਤੁਰਦੇ ਨੂੰ ਰੋਕਦੇ ਨਹੀਂ ਬਹੁਤਾ, ਕਿਤੇ ਫੇਰ ਨਾ ਬਹਿ ਜੇ। ਸਮਝ ਗਿਆ ਵੀ ਕਿਤੇ ਮੰਜੇ ਤੇ ਫੇਰ ਨਾ ਬਹਿ ਜੇ। ਹਾਏ ਰਾਤ ਨਾ ਰਹਿ ਜੇ ਪਤੰਦਰ ਇਹ ਕਿਤੇ ਇੱਥੇ ਹੀ ਨਾ ਪੈ ਜੇ ਰਾਤ ਨੂੰ। ਹਨਾ? ਇੱਕ ਇੱਕ ਗੱਲ ਲਾਸਟ ਤੇ ਲਿਖੀ ਜਾਂਦੇ ਬਾਈ। ਇਹ ਕਹਾਣੀ ਲੋਕਾਂ ਦੀਆਂ ਹੁਣ ਮੋਹ ਨਹੀਂ ਕਰਦੇ, ਸਕੀਰੀਆਂ ਵਾਲੇ ਅੱਜ ਕੱਲ੍ਹ ਇੱਕ ਦੂਜੇ ਦਾ ਤਿਉ ਨਹੀਂ ਕਰਦੇ।
ਕਰਦੇ, ਕੋਈ ਨਹੀਂ ਕਰਦਾ, ਸਹੀ ਗੱਲ।
ਨਾ ਮੂਹਰਲਾ ਰੱਖ ਕੇ ਰਾਜੀ, ਨਾ ਅਗਲਾ ਰਹਿ ਕੇ ਰਾਜੀ। ਉੱਤੋਂ ਉੱਤੋਂ ਮਿੱਠੇ ਸਾਰੇ, ਵਿੱਚੋਂ ਸਾਰੇ ਕੌੜੇ ਭਾਜੀ। ਸਾਰੇ ਬੰਦੇ ਵਿੱਚੋਂ ਕੌੜੇ, ਨਾ ਅਗਲਾ ਰਹਿ ਕੇ ਰਾਜੀ। ਕੀ ਕਹਿਣਾ ਚਾਹੁੰਦਾ ਇਹ ਤੇ ਬਾਈ?
ਇਹ ਤੇ ਬਾਈ ਇਹੀ ਕਹਿਣਾ ਚਾਹੁੰਨਾਗਾ, ਰਿਸ਼ਤੇ ਨਾਤੇ ਹਨਾ ਆਪਣੇ ਇੰਨੇ ਗਰਕ ਚੁੱਕੇ ਨੇ, ਨਾ ਕੋਈ ਰਹਿ ਕੇ ਰਾਜੀ ਹੈ, ਨਾ ਕੋਈ ਰੱਖ ਕੇ ਰਾਜੀ ਹੈ। ਜਦੋਂ ਆਪਾਂ ਕਿਸੇ ਦੇ ਜਾਂਦੇ ਹਾਂ ਹਨਾ, ਅੱਗੇ ਕੋਈ ਨਿੰਬੂ ਵਾਲਾ ਪਾਣੀ ਬਣਾਉਂਦਾ, ਸਕੰਜਵੀ ਬਣਾਉਂਦਾ ਹਨਾ, ਰੂਹ ਅਫਜ਼ਾ ਵਗੈਰਾ ਹੋਰ ਕੁਝ ਬਣਾਉਂਦਾ, ਹੁਣ ਅਗਲਾ ਲਿਆ ਕੇ ਹਨਾ ਜਲ ਜੀਰੇ ਕੋਕ ਧਰ ਦਿੰਦਾ ਹੈਗਾ।
ਕੋਕ ਧਰ ਦਿੰਦਾ।
ਠੀਕ ਹੈ, ਰੋਟੀ ਥਾਂ ਤੇ ਸਮੋਸੇ ਧਰ ਦਿੰਦਾ ਹੈ, ਕੋਈ ਰੋਟੀਆਂ ਬਣਾ ਕੇ ਰਾਜੀ ਨਹੀਂ।
ਨਾਲ ਸਮੋਸੇ।
ਫੇਰ ਰਿਸ਼ਤੇਦਾਰ ਰਿਸ਼ਤੇਦਾਰ ਰਹਿ ਕੇ ਵੀ ਕੀ ਕਰੂਗਾ? ਕੋਈ ਚਾਰ ਜਣੇ ਨੇ ਘਰ 'ਚ, ਚਾਰਾਂ ਕੋਲੇ ਫੋਨ ਹੁੰਦੇ ਨੇ, ਆਪਦੇ ਫੋਨਾਂ ਤੇ ਲੱਗੇ ਹੁੰਦੇ ਨੇ, ਕੋਈ ਸੁੱਖ ਸਾਂਦ ਕੋਈ ਪੁੱਛਦਾ ਹੀ ਨਹੀਂ।
ਹਾਂ, ਉਹ ਇਹ ਵੀ ਗੱਲ ਜਮਾਂ ਸਹੀ ਆ।
ਠੀਕ ਹੈ ਨਾ ਗੱਲ? ਜਦੋਂ ਕੋਈ ਆ ਜਾਂਦਾ ਹੈਗਾ, ਅਗਲਾ ਕਹਿੰਦਾ ਕਿੱਥੋਂ ਆ ਗਿਆ ਇਹ, ਉੱਤੋਂ ਉੱਤੋਂ ਜ਼ੋਰ ਪਾਈ ਜਾਣਗੇ। ਠੀਕ ਹੈ, ਅਗਲਾ ਵੀ ਇੱਕ ਬਸ ਅਣਸਰਦੇ ਨੂੰ ਆਉਂਦਾ ਹੈ।
ਹਾਂ।
ਠੀਕ ਹੈ, ਨਹੀਂ ਕੋਈ ਕਿਸੇ ਦੇ ਆ ਕੇ ਰਾਜੀ ਨਹੀਂ।
ਕੰਮ ਪਤਾ ਨਹੀਂ ਕੀ ਨੇ ਇੰਨੇ।
ਨਾਲੇ ਵਿਹਲਾ ਅਗਲਾ।
ਅੱਗੇ ਸੱਤ ਸੱਤ ਰਿਸ਼ਤੇਦਾਰੀਆਂ ਇੱਕ ਰਾਤਾਂ 'ਚ ਕੱਟੇ ਹੁੰਦੇ, ਇੱਕ ਰਿਸ਼ਤੇਦਾਰੀ 'ਚ ਸੱਤ ਸੱਤ ਰਾਤਾਂ ਕੱਟਦੇ ਸੀ। ਮੇਨ ਮਕਸਦ ਇਹੀ ਰੱਖਿਆ ਵੀਡੀਓ 'ਚ ਵੀ ਨਾ ਕੋਈ ਰਹਿ ਕੇ ਰਾਜੀ, ਨਾ ਕੋਈ ਰੱਖ ਕੇ ਰਾਜੀ।
ਬਿਲਕੁਲ ਬਾਈ, ਸਕੀਰੀਆਂ ਦਾ ਬਹੁਤ ਫਰਕ ਬਦਲ ਚੁੱਕਾ ਹੈਗਾ, ਬਾਹਲਾ ਫਰਕ ਪੈ ਚੁੱਕੇ ਨੇ ਹਰੇਕ ਦੇ।
ਮੋਹ ਦਿਲ 'ਚ ਹੁੰਦਾ ਵੀ ਮੰਨ ਲਾ ਦੂਰ ਰਹਿ ਕੇ ਵੀ ਹੋ ਜਾਂਦਾ।
ਕੁਛ ਬਾਈ ਫਰਕ ਇਹਨਾਂ ਨੇ ਪਵਾਏ ਨੇ ਅਸਲ।
ਇਹਨਾਂ ਨੇ ਪਵਾਤੇ। ਇਹ 5G net ਆ ਗਿਆ ਅੱਜ ਕੱਲ੍ਹ, ਕਰੰਟ ਜਿਹਾ ਵੀ ਵੱਜਣ ਲੱਗ ਗਏ, ਦੱਸਿਓ।
ਵੀਡੀਓ ਕਾਲ ਤੇ ਸਾਰਾ ਕੁਝ ਕਰ ਲੈਂਦੇ ਨੇ, ਗੱਲਾਂ ਬਾਤਾਂ ਆ ਜਾਂਦੀਆਂ ਨੇ। ਸਹੀ ਗੱਲ ਹੈ ਬਾਈ।
ਵੀਡੀਓ ਵਧੀਆ ਲੱਗੀ ਸਾਰੇ ਜਾਣੇ ਸ਼ੁਕਰੀਆ ਜੀ।
ਸ਼ੇਅਰ ਕਰਿਓ ਵੀਰੇ। ਧੰਨਵਾਦ ਵੀਰੇ।